ਗੁਰਾਇਆਂ ਦੇ ਲਾਗੇ ਪਿੰਡ ਹੈਗਾ ਜੀ ਮਾਹਲ, ਉੱਥੇ ਇੱਕ ਘਟਨਾਕ੍ਰਮ ਵਾਪਰਦਾ ਹੈਗਾ ਹੈ। ਗੁਰੂ ਨਾਨਕ ਦਰਬਾਰ ਜਿਹੜਾ ਹੈ ਗੁਰਦੁਆਰਾ ਸਾਹਿਬ ਦਾ ਨਾਮ ਹੈ, ਔਰ ਸ਼ਾਮ ਨੂੰ ਕਿਸੇ ਵਿਅਕਤੀ ਦੇ ਵੱਲੋਂ ਛੇ ਅੰਗ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਉਹ ਪਾੜ ਕੇ ਤੇ ਖਿਲਾਰ ਦਿੱਤੇ ਜਾਂਦੇ ਨੇ।
ਜੀ।
ਤੇ ਫਿਰ ਪਤਾ ਕਦੋਂ ਲੱਗਦਾ ਹੈ? ਜਦੋਂ ਸੰਗਤਾਂ ਸ਼ਾਮ ਨੂੰ ਉੱਥੇ ਮੱਥਾ ਟੇਕਣ ਦੇ ਲਈ ਜਿਹੜੀਆਂ ਜਾਂਦੀਆਂ ਹੈਗੀਆਂ ਨੇ।
ਜੀ।
ਫਿਰ ਦੂਜੇ ਬੰਨੇ ਇਹ ਵੀ ਸਾਹਮਣੇ ਆਇਆ ਕਿ ਗੁਰਦੁਆਰਾ ਦੇ ਵਿੱਚ ਕੋਈ ਦੋ ਧਿਰਾਂ ਦਾ ਆਪਸੀ ਝਗੜਾ ਵੀ ਸੀ, ਕਿਤੇ ਉਹਦੇ ਨਾਲ ਕੋਈ ਲਿੰਕ ਤਾਂ ਨਹੀਂ ਹੈਗਾ। ਤੇ ਜਿੱਦਾਂ ਤੁਸੀਂ ਦੱਸਿਆ ਕਿ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਵੱਲੋਂ ਬਕਾਇਦਾ ਸ਼੍ਰੋਮਣੀ ਕਮੇਟੀ ਨੂੰ ਇੱਕ ਕਮੇਟੀ ਬਣਾਉਣ ਦਾ ਵੀ ਜਿਹੜਾ ਇਸ ਦੇ ਵਿੱਚ ਕਿਹਾ ਗਿਆ ਹੈ, ਤੇ ਇੱਥੇ ਜਿਹੜਾ ਹੈ ਘੱਟੋ ਘੱਟ ਕੋਈ ਧਾਰਮਿਕ ਸਜ਼ਾ ਵਾਲੇ ਬੰਨੇ ਵੀ ਤਿਆਰੀ ਜਿਹੜੀ ਕਿਤੇ ਨਾ ਕਿਤੇ ਜੇ ਅਕਾਲ ਤਖ਼ਤ ਸਾਹਿਬ ਨੇ ਨੋਟਿਸ ਲਿਆ ਹੈ ਤੇ ਹੋਣੀ ਚਾਹੀਦੀ ਹੈ ਕਿ ਜਿਸ ਪ੍ਰਬੰਧ ਦੇ ਅਧੀਨ ਇਹ ਕੰਮ ਹੋਇਆ ਹੈ ਉਹ ਪ੍ਰਬੰਧਕ ਵੀ ਤੇ ਜ਼ਿੰਮੇਵਾਰ ਹੋਣ, ਉਹਨਾਂ ਨੂੰ ਵੀ ਤੇ ਜਿਹੜੀ ਹੈ ਸਜ਼ਾ ਲਾਈ ਜਾਵੇ, ਉਹਨਾਂ ਦੀ ਵੀ ਤੇ ਜ਼ਿੰਮੇਵਾਰੀ ਹੋਵੇ।
ਜੀ।
ਜੇ ਮੰਨ ਲਓ ਕਿ ਗੁਰਦੁਆਰਾ ਸਾਹਿਬਾਨ ਦੇ ਵਿੱਚ ਕੋਈ ਨਹੀਂ ਆਉਣਾ ਹੈਗਾ ਜਾਂ ਪਤਾ ਆਪਾਂ ਨੂੰ ਕਿ ਇੰਨੇ ਸਮੇਂ ਦੇ ਦੌਰਾਨ ਉੱਥੇ ਕੋਈ ਨਹੀਂ ਹੁੰਦਾ, ਤੇ ਉੱਥੇ ਮਹਾਰਾਜ ਦੇ ਸੁਖਾਸਨ ਕਰ ਕੀਤੇ ਜਾ ਸਕਦੇ ਨੇ, ਕਿਉਂਕਿ ਜ਼ਰੂਰੀ ਥੋੜ੍ਹੀ ਹੈ ਕਿ ਅਸੀਂ ਵੀ ਜੇ ਤੁਸੀਂ ਨਹੀਂ ਸਾਂਭ ਸੰਭਾਲ ਕਰ ਸਕਦੇ, ਜਿੰਨੇ ਵੀ ਚਾਹੇ ਪਿੰਡਾਂ ਦੇ ਵਿੱਚ ਸੰਗਤਾਂ ਘੱਟ ਨੇ ਜਾਂ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈਗਾ, ਤੇ ਉੱਥੇ ਥੋੜ੍ਹਾ ਬਹੁਤਾ ਮਾਹੌਲ ਦੇ ਹਿਸਾਬ ਨਾਲ ਪ੍ਰਬੰਧਕੀ ਤੌਰ ਦੇ ਚੇਂਜਸ ਕੀਤੇ ਜਾ ਸਕਦੇ ਨੇ, ਸੰਗਤਾਂ ਨੂੰ ਪਹਿਰੇ ਦੇ ਲਈ ਡਿਊਟੀਆਂ ਲਾਈਆਂ ਜਾ ਸਕਦੀਆਂ ਨੇ।
ਜੀ। ਬਿਲਕੁਲ।
ਇਹ ਸਾਰੇ ਕੰਮ ਤੇ ਕੌਮ ਨੂੰ ਆਪ ਹੀ ਕਰਨੇ ਪੈਣਗੇ ਨਾ। ਇਹਦੇ ਵਿੱਚ ਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਰਕਾਰ ਦੀ ਇਨਵੋਲਵਮੈਂਟ ਹੈ। ਹੁਣ ਜਾਂਚ ਹੈ, ਜਾਂਚ ਆਪਾਂ ਨੂੰ ਪਤਾ ਕਿ ਹੁੰਦੀ ਹੈ ਤੇ ਜਾ ਕੇ ਫਿਰ ਕਿਹੜੀ ਜਗ੍ਹਾ ਤੇ ਰੁਕ ਜਾਂਦੀ ਹੈ। ਜੇ ਬੰਦਾ ਲੱਭ ਵੀ ਗਿਆ ਤੇ ਮੰਦਬੁੱਧੀ ਹੋ ਜਾਏਗਾ। ਬਾਅਦ ਚੋਂ ਬੰਦੇ ਜਿਹੜੇ ਨੇ ਬੇਲ ਤੇ ਆ ਕੇ, ਜ਼ਮਾਨਤ ਤੇ ਆ ਕੇ ਬੰਦੇ ਜਿਹੜੇ ਨੇ ਦੁਬਾਰਾ ਬੇਅਦਬੀ ਦੀਆਂ ਘਟਨਾਵਾਂ ਕਰਨ ਦਾ ਵੀ ਮੇਰਾ ਖਿਆਲ ਇੱਕ ਮਸਲਾ ਜਿਹੜਾ ਹੈ ਸਾਹਮਣੇ ਆਇਆ ਸੀ।
ਬੇਅਦਬੀ ਦਾ ਮਾਮਲਾ ਇੱਕ ਹੋਰ ਸਾਨੂੰ ਸਾਹਮਣੇ ਆਇਆ ਹੈ, ਜਲੰਧਰ ਦੇ ਵਿੱਚ ਵਾਪਰੀ ਇਹ ਘਟਨਾ ਹੈ। ਅਸੀਂ ਇੱਥੇ ਡੈਫੀਨਿਟਲੀ ਇਹ ਗੱਲ ਕਹਿਣੀ ਚਾਹਾਂਗੇ ਕਿ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਤੇ ਮੌਜੂਦਾ ਸਰਕਾਰ ਵੀ ਜ਼ਰੂਰ ਫੇਲ ਹੋਈ ਹੈ ਕਿ ਬੇਅਦਬੀ ਮਾਮਲੇ ਦੇ ਉੱਤੇ ਦੋਸ਼ੀਆਂ ਦੇ ਨਾਲ ਕੀ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਨੂੰ ਸਜ਼ਾ ਕੀ ਕੁਝ ਦਿੱਤੀ ਜਾਣੀ ਚਾਹੀਦੀ ਹੈ, ਇਸ ਦੀਆਂ ਗੱਲਾਂ ਹੋਈਆਂ ਤਾਂ ਜ਼ਰੂਰ, ਲੇਕਿਨ ਕਾਰਵਾਈ ਉਸ ਤਰੀਕੇ ਦੇ ਨਾਲ ਸਰਕਾਰਾਂ ਕਰ ਨਹੀਂ ਪਾਈਆਂ। ਲੇਕਿਨ ਫਿਰ ਵੀ ਆਪਣੇ ਆਧਾਰ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਥੋੜਾ ਐਕਸ਼ਨ ਜ਼ਰੂਰ ਲਿਆ ਗਿਆ ਹੈ।
ਜੀ
ਜ਼ਰੂਰ ਅਸੀਂ ਸੰਗਤ ਨੂੰ ਥੋੜਾ ਦੱਸੀਏ ਕਿਸ ਤਰੀਕੇ ਦਾ ਪੂਰਾ ਮਾਮਲਾ ਸੀਗਾ ਤੇ ਮੌਜੂਦਾ ਸਮੇਂ ਦੇ ਵਿੱਚ ਕਿੱਥੇ ਜਾਂਚ ਪਹੁੰਚੀ।
ਬਿਲਕੁਲ, ਗੁਰਾਇਆਂ ਦੇ ਲਾਗੇ ਪਿੰਡ ਹੈਗਾ ਜੀ ਮਾਹਲ, ਉੱਥੇ ਇੱਕ ਘਟਨਾਕ੍ਰਮ ਵਾਪਰਦਾ ਹੈਗਾ ਹੈ। ਗੁਰੂ ਨਾਨਕ ਦਰਬਾਰ ਜਿਹੜਾ ਹੈ ਗੁਰਦੁਆਰਾ ਸਾਹਿਬ ਦਾ ਨਾਮ ਹੈ, ਔਰ ਸ਼ਾਮ ਨੂੰ ਕਿਸੇ ਵਿਅਕਤੀ ਦੇ ਵੱਲੋਂ ਛੇ ਅੰਗ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਉਹ ਪਾੜ ਕੇ ਤੇ ਖਿਲਾਰ ਦਿੱਤੇ ਜਾਂਦੇ ਨੇ।
ਜੀ।
ਤੇ ਫਿਰ ਪਤਾ ਕਦੋਂ ਲੱਗਦਾ ਹੈ? ਜਦੋਂ ਸੰਗਤਾਂ ਸ਼ਾਮ ਨੂੰ ਉੱਥੇ ਮੱਥਾ ਟੇਕਣ ਦੇ ਲਈ ਜਿਹੜੀਆਂ ਜਾਂਦੀਆਂ ਹੈਗੀਆਂ ਨੇ।
ਜੀ।
ਤੇ ਉੱਥੇ ਤਾਂ ਕੋਈ ਜਿੱਦਾਂ ਕੋਈ ਅਵੇਲੇਬਲ ਨਹੀਂ ਹੈ, ਜਦੋਂ ਅੰਗ ਖਿਲਰੇ ਦਿਖਦੇ ਨੇ ਤੇ ਸੰਗਤਾਂ ਦੇ ਵਿੱਚ ਰੋਹ ਤੇ ਆਉਂਦਾ ਹੀ ਹੈ। ਦੂਜੇ ਬੰਨੇ ਜਿਹੜਾ ਹੈ ਸੀਸੀਟੀਵੀ ਵਗੈਰਾ ਜਦੋਂ ਜਾਂਚ ਹੁੰਦੀ ਹੈ ਤੇ ਉਹ ਵੀ ਕਹਿੰਦੇ ਵੀ ਸੀਸੀਟੀਵੀ ਖਰਾਬ ਨੇ। ਫਿਰ ਦੂਜੇ ਬੰਨੇ ਇਹ ਵੀ ਸਾਹਮਣੇ ਆਇਆ ਕਿ ਗੁਰਦੁਆਰਾ ਦੇ ਵਿੱਚ ਕੋਈ ਦੋ ਧਿਰਾਂ ਦਾ ਆਪਸੀ ਝਗੜਾ ਵੀ ਸੀ, ਕਿਤੇ ਉਹਦੇ ਨਾਲ ਕੋਈ ਲਿੰਕ ਤਾਂ ਨਹੀਂ ਹੈਗਾ। ਤੇ ਜਿੱਦਾਂ ਤੁਸੀਂ ਦੱਸਿਆ ਕਿ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਵੱਲੋਂ ਬਕਾਇਦਾ ਸ਼੍ਰੋਮਣੀ ਕਮੇਟੀ ਨੂੰ ਇੱਕ ਕਮੇਟੀ ਬਣਾਉਣ ਦਾ ਵੀ ਜਿਹੜਾ ਇਸ ਦੇ ਵਿੱਚ ਕਿਹਾ ਗਿਆ ਹੈ। ਦੂਜਾ ਜਿਹੜੀ ਸਜ਼ਾ ਦੀ ਤੁਸੀਂ ਗੱਲ ਕੀਤੀ ਹੈ ਕਿ ਸਜ਼ਾਵਾਂ ਨੂੰ ਲੈ ਕੇ ਤੁਹਾਨੂੰ ਯਾਦ ਹੋਣਾ ਕਿ ਗੁਰਦੀਪ ਸਿੰਘ ਗੁਰਜੀਤ ਸਿੰਘ ਜਿਹੜਾ ਸਿੰਘ ਹੈਗਾ ਹੈ, ਉਹ ਵੀ ਟਾਵਰ ਤੇ ਜਿਹੜਾ ਲੰਮੇ ਸਮੇਂ ਤੋਂ ਹੁਣ ਤੇ ਮੋਰਚਾ ਲਾਈ ਬੈਠਾ ਹੈ, ਤੇ ਸਰਕਾਰਾਂ ਨੇ ਵੀ ਜਿਹੜਾ ਛੇ ਮਹੀਨੇ ਦਾ ਸਮਾਂ ਦਿੱਤਾ ਸੀ, ਕਿ ਜੀ ਅਸੀਂ ਕਾਨੂੰਨ ਬਣਾ ਰਹੇ ਹਾਂ, ਤੇ ਫਿਰ ਉਸ ਤੋਂ ਬਾਅਦ ਉਹ ਛੇ ਮਹੀਨੇ ਵੀ ਖਤਮ ਹੋਣ ਵਾਲੇ ਹੀ ਨੇ, ਕੀ ਕੋਈ ਇਸ ਤਰ੍ਹਾਂ ਦਾ ਸਖਤ ਕਾਨੂੰਨ ਬਣਦਾ ਹੈ ਜਾਂ ਨਹੀਂ ਬਣਦਾ, ਇਹ ਤਾਂ ਆਉਣ ਵਾਲੇ ਆਪਾਂ ਕਹਿ ਸਕਦੇ ਹਾਂ ਕਿ ਭਵਿੱਖ ਦੇ ਵਿੱਚ ਹੈ। ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਇਹ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਗੁਰੂ ਪਦਵੀ ਹੈ ਉਸ ਨੂੰ ਚੈਲੰਜ ਕਰਨ ਦੇ ਲਈ ਵਾਪਰਦੀਆਂ ਹੈਗੀਆਂ ਨੇ। ਤੇ ਜਿੱਥੇ-ਜਿੱਥੇ, ਕਿਉਂਕਿ ਜਦੋਂ ਗੁਰੂ ਸਾਹਿਬ ਗੁਰਤਾ ਗੱਦੀ ਦੇ ਕੇ ਗਏ ਨੇ, ਉੱਥੇ ਗੁਰੂ ਸਾਹਿਬ ਨੇ ਸਿਧਾਂਤ ਗੁਰੂ ਗ੍ਰੰਥ ਤੇ ਗੁਰੂ ਪੰਥ ਦਾ ਨਾਲ ਦਿੱਤਾ ਹੈ। ਹੁਣ ਜਿਹੜੀ ਸਮੱਸਿਆ ਇਹ ਆ ਰਹੀ ਹੈ ਕਿ ਗੁਰੂ ਪੰਥ ਦੇ ਸਿਧਾਂਤ ਨੂੰ ਅਸੀਂ ਪਿੱਛੇ ਛੱਡ ਗਏ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉੱਥੇ ਮੌਜੂਦ ਨੇ, ਪਰ ਜਿੱਥੇ ਗੁਰੂ ਪੰਥ ਨਹੀਂ ਹੈ, ਜਿੱਥੇ ਜਿੱਥੇ ਗੁਰੂ ਪੰਥ ਹੈ, ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ, ਚਾਹੇ ਰਾਤ ਨੂੰ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਸਿੰਘ ਜਿਹੜਾ ਹੈ ਫੜ ਵੀ ਲੈਂਦੇ ਨੇ, ਜਾਂ ਦਰਬਾਰ ਸਾਹਿਬ ਦੀ ਲਾ ਲਓ ਕਿ ਜਿੱਥੇ ਗੁਰੂ ਪੰਥ ਮੌਜੂਦ ਹੈਗਾ ਹੈ ਤੇ ਉੱਥੇ ਜਿਹੜਾ ਖਾਲਸਾਈ ਰਿਵਾਇਤਾਂ ਦੇ ਅਨੁਸਾਰ ਜਿਹੜਾ ਹੈ ਦੋਸ਼ੀ ਨੂੰ ਸਜ਼ਾ ਦੇ ਦਿੱਤੀ ਜਾਂਦੀ ਹੈ। ਜਾਂ ਫਿਰ ਦੂਸਰੇ ਬੰਨੇ ਤੁਸੀਂ ਇਹ ਲਗਾ ਲਵੋ, ਜਦੋਂ ਤੁਹਾਨੂੰ ਯਾਦ ਹੋਵੇਗਾ ਕਿ ਸਿੰਘੂ ਮੋਰਚੇ ਦੇ ਟਾਈਮ ਦੇ ਉੱਤੇ ਜਿਹੜਾ ਹੈ ਕਿਵੇਂ ਨਿਹੰਗ ਸਿੰਘਾਂ ਦੀ ਛਾਉਣੀ ਦੇ ਵਿੱਚ ਜਿਹੜਾ ਹੈ ਇੱਕ ਸ਼ਖਸ ਜਾ ਕੇ ਕੋਸ਼ਿਸ਼ ਕਰਦਾ ਹੈ, ਮਤਲਬ ਉਹਨਾਂ ਦੀਆਂ ਕਾਰਵਾਈਆਂ ਤੇ ਜਾਰੀ ਹੈਗੀਆਂ ਨੇ, ਪਰ ਇੱਧਰਲੇ ਬੰਨਿਓ ਸਿੱਖ ਪੰਥ ਦੀਆਂ ਜਿਹੜੀਆਂ ਕਮਜ਼ੋਰੀਆਂ ਨੇ ਉਹ ਇਸ ਜਿੱਦਾਂ ਆਪਾਂ ਦੇਖਿਆ ਕਿ ਪਿੰਡਾਂ ਦੇ ਵਿੱਚ ਹੁੰਦਾ ਕੀ ਹੈ ਕਿ ਗੁਰਦੁਆਰਾ ਸਾਹਿਬਾਨ ਜਿਹੜੇ ਹੈਗੇ ਨੇ ਉੱਥੇ ਆਪਾਂ ਦੇਖਦੇ ਹਾਂ ਕਿ ਜਾਂ ਕੋਈ ਸਵੇਰੇ ਜਾਂਦਾ ਹੈ ਜਾਂ ਸੰਗਤ ਸ਼ਾਮ ਨੂੰ ਜਾਂਦੀ ਹੈ, ਔਰ ਗ੍ਰੰਥੀ ਸਾਹਿਬਾਨ ਵੀ ਜਿਹੜਾ ਉੱਥੇ ਨਹੀਂ ਹੁੰਦਾ ਹੈਗਾ।
ਜੀ
ਕਿਉਂ ਨਹੀਂ ਹੁੰਦਾ ਹੈਗਾ? ਉਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਗ੍ਰੰਥੀ ਸਿੰਘ ਦੀ ਉੱਥੇ ਕੋਈ ਗਲਤੀ ਹੈਗੀ ਹੈ, ਉਹ ਤੇ ਜਿੱਦਾਂ ਦੀ ਡਿਊਟੀ, ਕਿਉਂਕਿ ਆਪਾਂ ਇਹ ਦੇਖਦੇ ਹਾਂ ਨਾ ਕਿ ਗ੍ਰੰਥੀ ਸਾਹਿਬਾਨ ਨੂੰ ਮਾਇਆ ਦੇਣ ਵੇਲੇ ਜਿਹੜਾ ਹੈਗਾ ਹੈ ਕਮੇਟੀਆਂ ਜਿਹੜੀਆਂ ਪਿੰਡਾਂ ਵਾਲੀਆਂ ਜਾਂ ਕਿਵੇਂ ਝਿਜਕਦੀਆਂ ਹੈਗੀਆਂ ਨੇ, ਤੇ ਫਿਰ ਉਹ ਜਦੋਂ ਪ੍ਰਬੰਧ ਸਹੀ ਨਹੀਂ ਹੁੰਦਾ ਤੇ ਇੱਥੇ ਜਿਹੜਾ ਹੈ ਘੱਟੋ ਘੱਟ ਕੋਈ ਧਾਰਮਿਕ ਸਜ਼ਾ ਵਾਲੇ ਬੰਨੇ ਵੀ ਤਿਆਰੀ ਜਿਹੜੀ ਕਿਤੇ ਨਾ ਕਿਤੇ ਜੇ ਅਕਾਲ ਤਖ਼ਤ ਸਾਹਿਬ ਨੇ ਨੋਟਿਸ ਲਿਆ ਹੈ ਤੇ ਹੋਣੀ ਚਾਹੀਦੀ ਹੈ ਕਿ ਜਿਸ ਪ੍ਰਬੰਧ ਦੇ ਅਧੀਨ ਇਹ ਕੰਮ ਹੋਇਆ ਹੈ ਉਹ ਪ੍ਰਬੰਧਕ ਵੀ ਤੇ ਜ਼ਿੰਮੇਵਾਰ ਹੋਣ, ਉਹਨਾਂ ਨੂੰ ਵੀ ਤੇ ਜਿਹੜੀ ਹੈ ਸਜ਼ਾ ਲਾਈ ਜਾਵੇ, ਉਹਨਾਂ ਦੀ ਵੀ ਤੇ ਜ਼ਿੰਮੇਵਾਰੀ ਹੋਵੇ।
ਜੀ
ਜੇ ਮੰਨ ਲਓ ਕਿ ਗੁਰਦੁਆਰਾ ਸਾਹਿਬਾਨ ਦੇ ਵਿੱਚ ਕੋਈ ਨਹੀਂ ਆਉਣਾ ਹੈਗਾ ਜਾਂ ਪਤਾ ਆਪਾਂ ਨੂੰ ਕਿ ਇੰਨੇ ਸਮੇਂ ਦੇ ਦੌਰਾਨ ਉੱਥੇ ਕੋਈ ਨਹੀਂ ਹੁੰਦਾ, ਤੇ ਉੱਥੇ ਮਹਾਰਾਜ ਦੇ ਸੁਖਾਸਨ ਕਰ ਕੀਤੇ ਜਾ ਸਕਦੇ ਨੇ, ਕਿਉਂਕਿ ਜ਼ਰੂਰੀ ਥੋੜ੍ਹੀ ਹੈ ਕਿ ਅਸੀਂ ਵੀ ਜੇ ਤੁਸੀਂ ਨਹੀਂ ਸਾਂਭ ਸੰਭਾਲ ਕਰ ਸਕਦੇ, ਜਿੰਨੇ ਵੀ ਚਾਹੇ ਪਿੰਡਾਂ ਦੇ ਵਿੱਚ ਸੰਗਤਾਂ ਘੱਟ ਨੇ ਜਾਂ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈਗਾ, ਤੇ ਉੱਥੇ ਥੋੜ੍ਹਾ ਬਹੁਤਾ ਮਾਹੌਲ ਦੇ ਹਿਸਾਬ ਨਾਲ ਪ੍ਰਬੰਧਕੀ ਤੌਰ ਦੇ ਚੇਂਜਸ ਕੀਤੇ ਜਾ ਸਕਦੇ ਨੇ, ਸੰਗਤਾਂ ਨੂੰ ਪਹਿਰਿਆਂ ਦੇ ਲਈ ਡਿਊਟੀਆਂ ਲਾਈਆਂ ਜਾ ਸਕਦੀਆਂ ਨੇ।
ਜੀ ਬਿਲਕੁਲ
ਇਹ ਸਾਰੇ ਕੰਮ ਤੇ ਕੌਮ ਨੂੰ ਆਪ ਹੀ ਕਰਨੇ ਪੈਣਗੇ ਨਾ। ਇਹਦੇ ਵਿੱਚ ਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਰਕਾਰ ਦੀ ਇਨਵੋਲਵਮੈਂਟ ਹੈ। ਹੁਣ ਜਾਂਚ ਹੈ, ਜਾਂਚ ਆਪਾਂ ਨੂੰ ਪਤਾ ਕਿ ਹੁੰਦੀ ਹੈ ਤੇ ਜਾ ਕੇ ਫਿਰ ਕਿਹੜੀ ਜਗ੍ਹਾ ਤੇ ਰੁਕ ਜਾਂਦੀ ਹੈ। ਜੇ ਬੰਦਾ ਲੱਭ ਵੀ ਗਿਆ ਤੇ ਮੰਦਬੁੱਧੀ ਹੋ ਜਾਏਗਾ। ਬਾਅਦ ਚੋਂ ਬੰਦੇ ਜਿਹੜੇ ਨੇ ਬੇਲ ਤੇ ਆ ਕੇ, ਜ਼ਮਾਨਤ ਤੇ ਆ ਕੇ ਬੰਦੇ ਜਿਹੜੇ ਨੇ ਦੁਬਾਰਾ ਬੇਅਦਬੀ ਦੀਆਂ ਘਟਨਾਵਾਂ ਕਰਨ ਦਾ ਵੀ ਮੇਰਾ ਖਿਆਲ ਇੱਕ ਮਸਲਾ ਜਿਹੜਾ ਹੈ ਸਾਹਮਣੇ ਆਇਆ ਸੀ। ਤੇ ਫਿਰ ਆਪਾਂ ਉੱਥੇ ਇਨਸਾਫ ਦੀ ਉਮੀਦ ਜਾਂ ਸਾਰਾ ਕੁਝ ਕਹੀਏ ਵੀ ਉਹੀ ਕਰਦੇ ਨੇ, ਸਾਨੂੰ ਉੱਥੇ ਆਪ ਵੀ ਜਿਹੜਾ ਹੈ ਗੁਰੂ ਗ੍ਰੰਥ, ਗੁਰੂ ਪੰਥ ਦਾ ਸਿਧਾਂਤ ਆਪ ਉੱਥੇ ਦ੍ਰਿੜ ਕਰਵਾਉਣਾ ਪਏਗਾ, ਆਪ ਉੱਥੇ ਜਿਹੜਾ ਹੈ ਪਹਿਰਾ ਦੇਣਾ ਪਵੇਗਾ।
ਜੀ।
ਇਹ ਸਾਡੀ ਆਪਣੀ ਜਿਹੜੀ ਹੈ ਜ਼ਿੰਮੇਵਾਰੀ ਹੈ। ਇੱਥੇ ਆਪਾਂ ਹਰੇਕ ਗੱਲ ਜਿਹੜੀ ਹੈ ਕਿਸੇ ਤੇ ਨਹੀਂ ਸੁੱਟ ਸਕਦੇ। ਹਾਂ, ਉਹਨਾਂ ਨੇ ਕਿੰਨਾ ਕੁ ਕਰਨਾ ਉਹ ਤੇ ਜੇ ਆਪਾਂ ਕਹੀਏ ਕਿ ਸਾਡੇ ਖਿਲਾਫ ਹੈਗੇ ਹੀ ਨੇ, ਤੇ ਜੇ ਅਸੀਂ ਆਪ ਹੀ ਅਵੇਸਲੇ ਹੋਏ ਰਵਾਂਗੇ ਤੇ ਫਿਰ ਕੋਈ ਬਹੁਤੀ ਆਪਾਂ ਕਹਿ ਸਕਦੇ ਹਾਂ ਕਿ ਸੂਝਵਾਨਤਾ ਵਾਲੀ ਗੱਲ ਜਿਹੜੀ ਨਹੀਂ ਹੋਊਗੀ।
ਬਿਲਕੁਲ ਬਿਲਕੁਲ ਜੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੱਲੋਂ ਜੇਕਰ ਇਸ ਵਿਸ਼ੇ ਨੂੰ ਐਸਜੀਪੀਸੀ ਤੱਕ ਚੱਕਿਆ ਗਿਆ ਹੈ ਤੇ ਉਮੀਦ ਕਰਦੇ ਹਾਂ ਐਸਜੀਪੀਸੀ ਵੀ ਆਪਣੇ ਵੱਲੋਂ ਕਾਰਵਾਈ ਜ਼ਰੂਰ ਕਰੇ, ਜੋ ਕਮੇਟੀ ਬਣਾਉਣ ਦੀ ਹਦਾਇਤਾਂ ਦਿੱਤੀਆਂ ਗਈਆਂ ਨੇ ਉਹ ਕਮੇਟੀ ਫਾਰਮ ਕੀਤੀ ਜਾਏ। ਸ਼੍ਰੀ ਅਕਾਲ ਤਖਤ ਸਾਹਿਬ ਤੱਕ ਇੱਕ ਹੋਰ ਵਿਵਾਦ ਪਹੁੰਚਿਆ ਹੈ। ਇਹ ਵਿਵਾਦ ਜੁੜਿਆ ਹੋਇਆ ਹੈ ਹਰਿਆਣਾ ਗੁਰਦੁਆਰਾ ਕਮੇਟੀ ਦੇ ਨਾਲ ਜੁੜਿਆ ਹੋਇਆ। ਬੀਤੇ ਢਾਈ ਤਿੰਨ ਪੰਜ ਸਾਲਾਂ ਦੀ ਅਸੀਂ ਅਪਰੋਕਸੀਮੇਟਲੀ ਗੱਲ ਕਰ ਲਈਏ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਹਰ ਡੇਢ ਦੋ ਮਹੀਨੇ ਬਾਅਦ ਕੋਈ ਨਾ ਕੋਈ ਸੁਰਖੀਆਂ, ਕੋਈ ਨਾ ਕੋਈ ਖਬਰਾਂ ਸਾਹਮਣੇ ਆਉਂਦੀਆਂ ਰਹੀਆਂ ਨੇ।
ਜੀ।
ਇਸ ਵਾਰ ਦੋ ਨਾਮ ਮੁੜ ਤੋਂ ਸੁਰਖੀਆਂ ਦੇ ਵਿੱਚ ਨੇ, ਕਿਨੇ ਦੋਸ਼ ਕਿਹਦੇ ਤੇ ਲਾਏ ਤੇ ਮਾਮਲਾ ਪੁੱਜਿਆ ਕਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੱਕ?
ਹੂੰ ਅ, ਬਿਲਕੁਲ, ਜਿਹੜੇ ਅ, ਪ੍ਰਧਾਨ ਹੈਗੇ ਨੇ ਮਿਸਟਰ ਝੀਂਡਾ ਹੋਣੀ, ਉਹ ਬਕਾਇਦਾ ਗਏ ਨੇ ਅਕਾਲ ਤਖਤ ਸਾਹਿਬ ਤੇ ਔਰ ਉਹਨਾਂ ਨੇ ਜਿਹੜੇ ਭਾਈ ਬਲਜੀਤ ਸਿੰਘ ਦਾਦੂਵਾਲ ਨੇ ਉਹਨਾਂ ਦੇ ਖਿਲਾਫ ਜਿਹੜੀ ਹੈ ਸ਼ਿਕਾਇਤ ਦਿੱਤੀ ਹੈਗੀ ਹੈ। ਉਹ ਕਹਿੰਦੇ ਕਿ ਸੰਗਤਾਂ ਨੇ ਜਿਹੜਾ ਹੈ ਪੂਰੀ ਤਰ੍ਹਾਂ ਇਹਨਾਂ ਨੂੰ ਨਕਾਰਿਆ, ਪਰ ਸਰਕਾਰ ਦੀ ਸਪੋਰਟ ਦੇ ਨਾਲ ਕੋ-ਆਪਟਡ ਮੈਂਬਰ ਦੀ ਤਰ੍ਹਾਂ ਉਹ ਮੁੜ ਕੇ ਜਿਹੜਾ ਹੈ ਵਾਪਸ ਆ ਜਾਂਦੇ ਨੇ।
ਹੂੰ ਜੀ
ਤੇ ਫਿਰ ਉਸ ਤੋਂ ਬਾਅਦ ਜੋ ਇਹਨਾਂ ਦੇ ਇਲਜ਼ਾਮ ਨੇ ਕਿ ਕੰਮਕਾਰ ਨੂੰ ਲੈ ਕੇ ਵੀ ਬੇਲੋੜਾ ਜਿਹੜਾ ਹੈ ਦਖਲ ਉਹਨਾਂ ਵੱਲੋਂ ਦਿੱਤਾ ਜਾਂਦਾ ਹੈ, ਮੈਂਬਰਾਂ ਨੂੰ ਜਿਹੜਾ ਨਹੀਂ ਆਉਣ ਦਿੱਤਾ ਜਾਂਦਾ, ਤੇ ਇਹਨਾਂ ਸਾਰੇ ਦੋਸ਼ਾਂ ਨੂੰ ਬਕਾਇਦਾ ਭਾਈ ਦਾਦੂਵਾਲ ਹੋਣਾਂ ਦੇ ਤੇ ਨਕਾਰਿਆ ਹੈਗਾ। ਆਪਾਂ ਨੂੰ ਪਤਾ ਹੀ ਹੈ ਕਿ ਚੰਗੇ ਬੁਲਾਰੇ ਨੇ, ਉਹ ਕਿਸੇ ਵੀ ਚੀਜ਼ ਨੂੰ ਡਿਫੈਂਡ ਕਰਨਾ ਜਿਹੜਾ ਜਾਣਦੇ ਨੇ। ਪਰ ਆਪਾਂ ਜੇ ਦੂਜੇ ਐਂਗਲ ਤੋਂ ਦੇਖੀਏ ਕਿ ਕੀ ਸਰਕਾਰਾਂ ਚੋਰ ਮੋਹੀ ਰਾਹੀਂ ਆਪਾਂ ਕਹਿ ਸਕਦੇ ਹਾਂ ਕਿ ਇਦਾਂ ਦਾ ਕੁਛ ਨਾ ਕੁਛ ਰੱਖ ਲੈਂਦੀਆਂ ਨੇ, ਜਿੱਥੋਂ ਜਿਹੜਾ ਹੈ ਬਾਅਦ ਚੋਂ ਮੈਂਬਰ ਜਿਹੜੇ ਹੈ ਇਨਸਰਟ ਵੀ ਕਰਵਾ ਦਿੱਤੇ ਜਾਂਦੇ ਨੇ, ਜਾਂ ਜੇ ਆਪਾਂ ਕਹੀਏ ਕਿ ਜਿੰਨੇ ਮੈਂਬਰ ਹੈਗੇ ਸੀ ਜੇ ਉਹ ਹੁਣ ਜਿਹੜੀ ਗੁਰਦੁਆਰਾ ਸਾਹਿਬਾਨ ਦੀ ਚੋਣ ਹੈ ਉਸ ਦੇ ਵਿੱਚ ਸਿਆਸਤ ਦੀ ਤੇ ਹੋਣੀ ਨਹੀਂ ਚਾਹੀਦੀ, ਕੋਈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਹੁਣ ਆਪਾਂ ਦੇਖਿਆ ਕਿ ਜਦੋਂ ਤੋਂ ਹੀ ਇਲੈਕਸ਼ਨ ਹੋਏ ਨੇ ਲੋਕਾਂ ਨੇ ਫਤਵਾ ਦਿੱਤਾ, ਬਹੁਤ ਸਾਰੇ ਆਜ਼ਾਦ ਉਮੀਦਵਾਰ ਜਿੱਤੇ ਨੇ, ਉਹਨਾਂ ਨੇ ਨਾ ਅਕਾਲੀ ਦਲ ਵਾਲੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਕੋਈ ਮੂੰਹ ਲਾਇਆ ਕਹਿ ਦਈਏ, ਨਾ ਹੀ ਉਹਨਾਂ ਨੇ ਜਿਹੜਾ ਇਹਨਾਂ ਵਾਲਾ ਵੀ ਧੜਾ ਹੈ ਇਹਨਾਂ ਦੇ ਵੀ ਲਿਮਟਿਡ ਜਿਹੇ ਮੈਂਬਰ ਹੈਗੇ ਨੇ, ਤੇ ਨਾ ਹੀ ਈਵਨ ਕਿ ਜਿਹੜੇ ਭਾਈ ਬਲਜੀਤ ਸਿੰਘ ਨੇ ਉਹ ਤਾਂ ਕਾਫੀ ਸਾਰੀਆਂ ਵੋਟਾਂ ਤੋਂ ਹਾਰ ਵੀ ਗਏ ਸਨ। ਤੇ ਫਿਰ ਕੀ ਸਰਕਾਰਾਂ ਦੀ ਕੀ ਮਜਬੂਰੀ ਹੈ ਜਾਂ ਇਹਨਾਂ ਲੀਡਰਸ ਦੀ ਕੀ ਮਜਬੂਰੀ ਹੈ ਕਿ ਬਾਰ-ਬਾਰ ਜਿਹੜਾ ਹੈ ਜਦੋਂ ਇੱਕ ਵਾਰੀ ਤੁਹਾਨੂੰ ਫਤਵਾ ਮਿਲ ਗਿਆ ਤੇ ਬਕਾਇਦਾ ਜਿਹੜਾ ਹੈ ਤੁਸੀਂ ਉਹਦੇ ਤੇ ਜਿਹੜਾ ਵੇਟ ਕਰੋ ਫਿਰ ਆਪਣੀ ਜਦੋਂ ਅਗਲੀ ਚੋਣ ਹੋਣੀ ਹੈ। ਇੱਧਰ ਆਪਾਂ ਪੰਜਾਬ ਵਾਲੇ ਬੰਨੇ ਦੇਖਦੇ ਹਾਂ ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੀ ਜਿਹੜੀਆਂ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਨਹੀਂ ਹੋ ਰਹੀਆਂ।
ਬਿਲਕੁਲ
ਮਤਲਬ ਸਰਕਾਰਾਂ ਆਪਣਾ ਗਲਬਾ ਡਾਇਰੈਕਟਲੀ ਇਨਡਾਇਰੈਕਟਲੀ ਰੱਖਦੀਆਂ ਹੀ ਨੇ, ਚਾਹੇ ਉਹ ਆਪਾਂ ਹੁਣ ਦੇਖਿਆ ਸੀ ਨੰਦੇੜ ਸਾਹਿਬ ਦੇ ਬੋਰਡ ਵਾਲਾ ਮਸਲਾ ਸੀ ਜਾਂ ਪਟਨਾ ਸਾਹਿਬ ਦੇ ਬੋਰਡ ਵਾਲਾ ਮਸਲਾ ਸੀ।
ਜੀ
ਇਹਨਾਂ ਚੀਜ਼ਾਂ ਤੋਂ ਜਿਹੜਾ ਹੈ ਗੁਰੇਜ਼ ਜਿਹੜਾ ਸਰਕਾਰਾਂ ਨੂੰ ਵੀ ਕਰਨਾ ਚਾਹੀਦਾ ਔਰ ਇਹਨਾਂ ਚੀਜ਼ਾਂ ਨੂੰ ਪੰਥ ਨੂੰ ਵੀ ਦ੍ਰਿੜਤਾ ਦੇ ਨਾਲ ਅੱਗੇ ਆਉਣਾ ਚਾਹੀਦਾ ਹੈ। ਔਰ ਸਿੱਖ ਫਿਰ ਬਾਅਦ ਚੋਂ ਪਹਿਲਾਂ ਇਸ ਤਰੀਕੇ ਦੀਆਂ ਕਾਰਵਾਈਆਂ ਹੁੰਦੀਆਂ ਨੇ, ਫਿਰ ਜਿਹੜਾ ਇਲਜ਼ਾਮ ਵੀ ਸਿੱਖਾਂ ਤੇ ਹੀ ਪਾ ਦਿੱਤਾ ਜਾਂਦਾ ਵੀ ਇਹਨਾਂ ਕੋਲੋਂ ਆਪਣੀ ਮੈਨੇਜਮੈਂਟ ਨਹੀਂ ਸੰਭਾਲ ਹੁੰਦੀ।
ਬਿਲਕੁਲ।
ਵੀ ਜਦੋਂ ਤੁਸੀਂ ਸਰਕਾਰੀ ਤੌਰ ਤੇ ਚੋਰ ਮੋਰੀਆਂ ਰੱਖੋਗੇ, ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਵੀ ਆਹ ਮੈਂਬਰ ਵੀ ਰੱਖਣੇ ਆ, ਇਸ ਤਰ੍ਹਾਂ ਵੀ ਰੱਖਣੇ ਆ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਬੜਾ ਘੋਖ ਪੜਤਾਲ ਕੇ ਸੋਚ ਵਿਚਾਰ ਕੇ ਜਿਹੜਾ ਹੈ ਕਰਨਾ ਚਾਹੀਦਾ। ਕੋਈ ਵੀ ਸੰਸਥਾ ਹੈਗੀ ਹੈ, ਜੇ ਉਹਦਾ ਇੱਕ ਸਿਸਟਮ ਬਣਾਇਆ ਉਹਨੂੰ ਉਸ ਸਿਸਟਮ ਦੇ ਅਧੀਨ ਤੇ ਘੱਟੋ ਘੱਟ ਚੱਲਣ ਦਿੱਤਾ ਜਾਵੇ।
ਬਾਰ-ਬਾਰ ਇਦਾਂ ਦੀਆਂ ਜਿਹੜੀਆਂ ਦਖਲ ਅੰਦਾਜ਼ੀਆਂ, ਇਹ ਸਾਰਾ ਕੁਝ, ਫਿਰ ਜਦੋਂ ਇਦਾਂ ਦੇ ਮਸਲੇ ਉੱਠਦੇ ਨੇ ਤੇ ਫਿਰ ਇਹੀ ਹੁੰਦਾ ਹੈ ਕਿਤੇ ਨਾ ਕਿਤੇ ਸਿੱਖਾਂ ਦੀ ਹੀ ਆਪਾਂ ਕਹਿ ਸਕਦੇ ਹਾਂ ਕਿ ਤੋਏ ਤੋਏ ਹੁੰਦੀ ਵੀ ਇਹਨਾਂ ਕੋਲੋਂ ਆਪਣੀ ਸੰਸਥਾ ਨਹੀਂ ਸੰਭਾਲੀ ਜਾ ਰਹੀ।
ਬਿਲਕੁਲ
ਹੁਣ ਦੇਖਦੇ ਹਾਂ ਕੀ ਇਹਦੇ ਵਿੱਚ ਹੁੰਦਾ ਹੈ, ਕੀ ਉਹਨਾਂ ਨੂੰ ਤਲਬ ਕੀਤਾ ਜਾਂਦਾ ਹੈ ਜਾਂ ਕਿਉਂਕਿ ਆ ਪਿੱਛੇ ਜੇ ਬਹੁਤ ਸਾਰੀਆਂ ਭਾਈ ਬਲਜੀਤ ਸਿੰਘ ਹੋਣਾਂ ਦੀਆਂ ਵੀਡੀਓ ਸੋ ਪ੍ਰਧਾਨ ਜਿਹੜੇ ਝੀਂਡਾ ਹੈਗੇ ਨੇ ਉਹਨਾਂ ਦੇ ਖਿਲਾਫ ਜਿਹੜੀਆਂ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਕਿ ਇਹ ਸਹੀ ਨਹੀਂ ਕਰ ਰਹੇ।
ਜੀ ਜੀ
ਹੁਣ ਕੌਣ ਸਹੀ ਹੈ, ਕੌਣ ਗਲਤ ਹੈ, ਜਾਂ ਤੇ ਉੱਥੋਂ ਦੇ ਹਰਿਆਣਾ ਦੇ ਲੋਕ ਜਾਣਦੇ ਨੇ ਜਾਂ ਗੁਰੂ ਮਹਾਰਾਜ ਜਾਣਦੇ ਨੇ।
ਬਿਲਕੁਲ
ਦੇਖਦੇ ਹਾਂ ਕੀ ਇਸ ਦੇ ਵਿੱਚ ਅਪਡੇਟ ਆਉਂਦੀ ਹੈ।
ਡੈਫੀਨਿਟਲੀ, ਕਿਉਂਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਦੇ ਹਾਂ ਤੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਹੀ ਕਾਫੀ ਜ਼ਿਆਦਾ ਐਕਟਿਵ ਤੌਰ ਦੇ ਉੱਤੇ ਸਰਕਾਰ ਨੇ ਇੰਟਰਸਟ ਲਿਆ, ਤੇ ਜਿਸ ਵੇਲੇ ਸਰਕਾਰ ਆਪਣੇ ਵੱਲੋਂ ਇਹ ਤਮਾਮ ਨਿਯਮ ਬਣਾਉਂਦੀ ਪਈ ਸੀ ਤਦ ਝਿੰਡਾ ਸਾਹਿਬ ਵੱਲੋਂ ਪਹਿਲ ਦੇ ਆਧਾਰ ਦੇ ਉੱਤੇ ਉਸ ਵੇਲੇ ਸ਼੍ਰੀ ਅਕਾਲ ਤਖ਼ਤ ਸਾਹਿਬ ਪਹੁੰਚ ਕੇ ਗੱਲ ਕਹੀ ਗਈ ਹੁੰਦੀ ਜੀ ਸਰਕਾਰ ਦੇ ਨਿਯਮਾਂ ਦੇ ਮੁਤਾਬਕ ਅਸੀਂ ਚੱਲ ਤਾਂ ਰਹੇ ਹਾਂ, ਲੇਕਿਨ ਆਪਣੇ ਵੱਲੋਂ ਸਰਕਾਰ ਕੋਈ ਨੁਮਾਇੰਦਾ ਵਿੱਚ ਪਾ ਦੇਗੀ ਉਸ ਵੇਲੇ ਕਰਨੀ।
ਹੂੰ ਜੀ ਹੂੰ ਹੂੰ ਉਦੋਂ ਉਦੋਂ ਨਹੀਂ, ਉਦੋਂ ਫਿਰ ਇਦਾਂ ਹੁੰਦਾ ਨਾ ਕਿ ਸਾਨੂੰ ਇੱਕ ਵੱਖਰੀ ਕਮੇਟੀ ਜਿਹੜੀ ਆ ਉਹ ਮਿਲ ਜੇ ਵੀ ਸ਼੍ਰੋਮਣੀ ਕਮੇਟੀ ਦਾ ਗਲਬਾ ਜਿਹੜਾ ਉਹ ਫੜ ਜੇ, ਉਦੋਂ ਉਧਰਲੇ ਬੰਨੇ ਜਿਹੜੀ ਮੁਹਿੰਮ ਚੱਲਦੀ ਹੁੰਦੀ ਵੀ ਸਾਡੇ ਹੱਥ ਇੱਕ ਵਾਰੀ ਆ ਜੇ, ਬਾਕੀ ਬਾਅਦ ਚੋਂ ਦੇਖਾਂਗੇ।
ਜੀ ਬਿਲਕੁਲ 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 ਜੀ ਬਿਲਕੁਲ।